ਜਿਸ ਘਰ 'ਚ ਬਿੱਲੀ ਬੱਚੇ ਦਿੰਦੀ ਹੈ, ਉਸ ਘਰ 'ਚ ਕੀ ਹੁੰਦਾ ਹੈ? ਦੋਸਤੋ, ਜਿਸ ਘਰ ਵਿੱਚ ਬਿੱਲੀ ਦੇ ਬੱਚੇ ਪੈਦਾ ਹੁੰਦੇ ਹਨ, ਉਸ ਘਰ ਵਿੱਚ ਕੀ ਹੁੰਦਾ ਹੈ ਅਤੇ ਬਿੱਲੀ ਆਪਣੇ ਬੱਚੇ ਦੇਣ ਲਈ ਕਿਹੋ ਜਿਹਾ ਘਰ ਚੁਣਦੀ ਹੈ? ਇਹ ਗੱਲਾਂ ਜਾਣਨਾ ਸਾਡੇ ਲਈ ਬਹੁਤ ਜ਼ਰੂਰੀ ਹੈ ਤਾਂ ਕਿ ਕਦੇ ਸਾਡੇ ਘਰ ਵਿੱਚ ਗਰੀਬੀ ਅਤੇ ਪਰੇਸ਼ਾਨੀ ਨਾ ਆਵੇ ਅਤੇ ਹਮੇਸ਼ਾ ਸੁੱਖ ਖੁਸ਼ਹਾਲੀ ਬਣੀ ਰਹੇ। ਤੁਸੀਂ ਦੇਖਿਆ ਹੋਵੇਗਾ ਕਿ ਦੁਨੀਆ ਦੇ ਕਈ ਕੋਨਿਆਂ ਵਿੱਚ ਲੋਕ ਬਿੱਲੀ ਨੂੰ ਆਪਣੇ ਘਰ ਵਿੱਚ ਪਾਲਤੂ ਜਾਨਵਰ ਵਾਂਗ ਰੱਖਦੇ ਹਨ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਗੱਲ ਦੱਸਣ ਜਾ ਰਹੇ ਹਾਂ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਡੂੰਘਾਈ ਨਾਲ ਨਹੀਂ ਸੋਚੀ ਹੋਵੇਗੀ। ਜੇ ਕਿਸੇ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦੇਵੇ ਤਾਂ ਉਸ ਘਰ ਵਿੱਚ ਕੀ ਵਾਪਰਦਾ ਹੈ? ਦੋਸਤੋ, ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਇਸ ਸੰਸਾਰ ਵਿੱਚ ਸ਼ਾਇਦ ਹੀ ਕੋਈ ਅਜਿਹਾ ਘਰ ਹੋਵੇ ਜਿੱਥੇ ਬਿੱਲੀ ਦਾ ਆਗਮਨ ਕਦੇ ਨਾ ਹੋਇਆ ਹੋਵੇ। ਬਿੱਲੀ ਹਰ ਉਸ ਥਾਂ ਤੇ ਜਾਂਦੀ ਹੈ ਜਿੱਥੇ ਮਨੁੱਖ ਰਹਿੰਦੇ ਹਨ। ਪਰ ਦੋਸਤੋ, ਕੀ ਤੁਸੀਂ ਇਹ ਜਾਣਦੇ ਹੋ ਕਿ ਜੇਕਰ ਤੁਹਾਡੇ ਘਰ ਵਿੱਚ ਵਾਰ-ਵਾਰ ਬਿੱਲੀਆਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਹੈ ਤਾਂ ਇਸ ਦਾ ਕੀ ਮਤਲਬ ਹੁੰਦਾ ਹੈ? ਅਤੇ ਜੇਕਰ ਤੁਹਾਡੇ ਆਸ-ਪਾਸ ਬਿੱਲੀਆਂ ਲਗਾਤਾਰ ਰੋਂਦੀਆਂ ਰਹਿੰਦੀਆਂ ਹਨ ਤਾਂ ਇਹ ਕਿਸ ਗੱਲ ਦਾ ਸੰਕੇਤ ਹੈ? ਸੋਚੋ, ਜੇਕਰ ਬਿੱਲੀ ਤੁਹਾਡੇ ਘਰ ਵਿੱਚ ਆ ਕੇ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਇਸ ਦੇ ਪਿੱਛੇ ਕਿਹੜਾ ਅਦਭੁਤ ਸੰਦੇਸ਼ ਲੁਕਿਆ ਹੈ? ਅਤੇ ਜੇ ਤੁਸੀਂ ਕਿਸੇ ਸ਼ੁਭ ਕੰਮ ਲਈ ਨਿਕਲ ਰਹੇ ਹੋ ਅਤੇ ਉਦੋਂ ਕੋਈ ਬਿੱਲੀ ਤੁਹਾਡਾ ਰਸਤਾ ਕੱਟ ਦੇਵੇ ਤਾਂ ਇਸ ਦਾ ਕੀ ਅਰਥ ਕੱਢਿਆ ਜਾਂਦਾ ਹੈ? ਦੋਸਤੋ, ਅੱਜ ਅਸੀਂ ਇਹਨਾਂ ਰਹੱਸਾਂ ਤੋਂ ਪਰਦਾ ਚੁੱਕਾਂਗੇ ਤਾਂ ਕਿ ਤੁਹਾਨੂੰ ਬਿੱਲੀਆਂ ਦੇ ਅਸਲੀ ਸੰਕੇਤਾਂ ਦੀ ਸਮਝ ਹੋ ਸਕੇ, ਕਿਉਂਕਿ ਇਹ ਸਿਰਫ ਜਾਨਵਰ ਨਹੀਂ, ਕਈ ਵਾਰ ਆਉਣ ਵਾਲੇ ਸਮੇਂ ਦੇ ਸੰਦੇਸ਼ਵਾਹਕ ਵੀ ਹੁੰਦੇ ਹਨ। ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਉੱਪਰ ਹਮੇਸ਼ਾ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ ਬਾਕਸ ਵਿੱਚ ਜੈ ਲਕਸ਼ਮੀ ਮਾਤਾ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਾਓ। ਬਿੱਲੀਆਂ ਨਾਲ ਜੁੜੇ ਸ਼ੁਭ ਅਤੇ ਅਸ਼ੁਭ ਸੰਕੇਤ। ਬਿੱਲੀ ਇੱਕ ਮਾਸਾਹਾਰੀ ਜੀਵ ਹੈ ਜਿਸ ਦੀ ਸੁਣਨ ਅਤੇ ਸੁੰਘਣ ਦੀ ਸ਼ਕਤੀ ਅਦਭੁਤ ਹੁੰਦੀ ਹੈ। ਇਹ ਇੰਨੀ ਸੰਵੇਦਨਸ਼ੀਲ ਹੁੰਦੀ ਹੈ ਕਿ ਘੱਟ ਰੋਸ਼ਨੀ ਵਿੱਚ ਵੀ, ਇੱਥੋਂ ਤੱਕ ਕਿ ਰਾਤ ਦੇ ਹਨੇਰੇ ਵਿੱਚ ਵੀ ਸਾਫ਼-ਸਾਫ਼ ਦੇਖ ਸਕਦੀ ਹੈ। ਕਰੀਬ 95,000 ਸਾਲ ਤੋਂ ਬਿੱਲੀ ਇਨਸਾਨਾਂ ਦੀ ਸਾਥੀ ਬਣੀ ਹੋਈ ਹੈ। ਕੁਦਰਤੀ ਰੂਪ ਨਾਲ ਇਸ ਦਾ ਜੀਵਨ ਲਗਭਗ 15 ਸਾਲ ਦਾ ਹੁੰਦਾ ਹੈ। ਸਾਡੇ ਸ਼ਾਸਤਰਾਂ ਵਿੱਚ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੇ ਕਿਹਾ ਹੈ ਕਿ ਜਿਸ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ, ਉਸ ਘਰ ਵਿੱਚ ਮਾਂ ਲਕਸ਼ਮੀ ਦਾ ਆਗਮਨ ਹੁੰਦਾ ਹੈ। ਪਰ ਦੋਸਤੋ, ਇਹ ਕਿੰਨਾ ਸੱਚ ਹੈ ਅਤੇ ਕਿੰਨਾ ਸਿਰਫ ਮਾਨਤਾ? ਅੱਜ ਅਸੀਂ ਇਸੇ ਰਹੱਸ ਤੋਂ ਤੇ ਗੱਲ ਕਰਾਂਗੇ। ਬਹੁਤ ਪੁਰਾਣੀ ਗੱਲ ਹੈ। ਪ੍ਰਾਚੀਨ ਕਾਲ ਵਿੱਚ ਇੱਕ ਨਗਰ ਵਿੱਚ ਇੱਕ ਔਰਤ ਰਹਿੰਦੀ ਸੀ। ਉਸ ਦਾ ਇੱਕ ਬੇਟਾ ਸੀ, ਪਰ ਉਹ ਬੇਟਾ ਜਨਮ ਤੋਂ ਹੀ ਅਪਾਹਿਜ ਸੀ। ਨਾ ਤਾਂ ਉਹ ਬਿਸਤਰੇ ਤੋਂ ਉੱਠ ਸਕਦਾ ਸੀ ਤੇ ਨਾ ਹੀ ਇੱਕ ਕਦਮ ਚੱਲ ਸਕਦਾ ਸੀ। ਉਸ ਮਾਂ ਦਾ ਦਿਲ ਆਪਣੇ ਬੇਟੇ ਦੀ ਹਾਲਤ ਦੇਖ ਕੇ ਹਰ ਸਮੇਂ ਦਰਦ ਨਾਲ ਭਰਿਆ ਰਹਿੰਦਾ ਸੀ। ਉਸ ਨੂੰ ਹਮੇਸ਼ਾ ਇਹ ਚਿੰਤਾ ਸਤਾਉਂਦੀ ਸੀ ਕਿ ਮੇਰੇ ਇਸ ਬੇਟੇ ਦਾ ਭਵਿੱਖ ਕੀ ਹੋਵੇਗਾ, ਇਸ ਦਾ ਜੀਵਨ ਕਿਵੇਂ ਬੀਤੇਗਾ। ਸਮਾਂ ਬੀਤਿਆ ਤੇ ਦੂਜੇ ਸਾਲ ਉਸ ਔਰਤ ਨੂੰ ਫਿਰ ਤੋਂ ਸੰਤਾਨ ਸੁੱਖ ਮਿਲਿਆ। ਪਰ ਦੋਸਤੋ, ਕਿਸਮਤ ਨੇ ਉਸ ਦੇ ਨਾਲ ਇੱਕ ਹੋਰ ਦਰਦਨਾਕ ਮਜ਼ਾਕ ਕੀਤਾ। ਦੂਜਾ ਬੇਟਾ ਵੀ ਪਹਿਲੇ ਵਾਂਗ ਜਨਮ ਤੋਂ ਹੀ ਅਪਾਹਜ ਸੀ। ਨਾ ਉਹ ਬਿਸਤਰੇ ਤੋਂ ਉੱਠ ਸਕਦਾ ਸੀ, ਨਾ ਹੀ ਚੱਲ ਸਕਦਾ ਸੀ। ਹੁਣ ਉਸ ਮਾਂ ਦੀ ਚਿੰਤਾ ਕਈ ਗੁਣਾ ਵੱਧ ਗਈ ਸੀ। ਦੋਵੇਂ ਬੇਟੇ ਲਾਚਾਰ, ਬੇਸਹਾਰਾ ਅਤੇ ਉਹ ਬੇਬਸ ਮਾਂ ਦਿਨ ਰਾਤ ਰੋਂਦੀ ਸੀ। ਸੋਚਦੀ ਸੀ ਕਿ ਇਹਨਾਂ ਦਾ ਸਹਾਰਾ ਕੌਣ ਬਣੇਗਾ। ਫਿਰ ਤੀਜਾ ਸਾਲ ਆਇਆ ਅਤੇ ਈਸ਼ਵਰ ਨੇ ਉਸ ਨੂੰ ਤੀਜੀ ਸੰਤਾਨ ਦਿੱਤੀ, ਇੱਕ ਹੋਰ ਬੇਟਾ। ਪਰ ਦੋਸਤੋ, ਇਸ ਵਾਰ ਵੀ ਉਹੀ ਕਹਾਣੀ ਦੁਹਰਾਈ ਗਈ। ਤੀਜਾ ਬੇਟਾ ਵੀ ਪਹਿਲੇ ਦੋਵਾਂ ਬੇਟਿਆਂ ਵਾਂਗ ਪੂਰੀ ਤਰ੍ਹਾਂ ਅਪਾਹਜ ਨਿਕਲਿਆ। ਨਾ ਚੱਲਣ ਦੀ ਤਾਕਤ ਤਾਂ ਉੱਠਣ ਦੀ ਸਮਰੱਥਾ, ਬਸ ਬਿਸਤਰੇ ਤੇ ਪਿਆ ਰਹਿਣ ਵਾਲਾ। ਹੁਣ ਉਸ ਔਰਤ ਦਾ ਦਿਲ ਜਿਵੇਂ ਟੁੱਟ ਚੁੱਕਾ ਸੀ। ਤਿੰਨ ਤਿੰਨ ਬੇਟਿਆਂ ਦੀ ਉਹੀ ਦਰਦ ਭਰੀ ਹਾਲਤ ਦੇਖ ਕੇ ਉਸ ਦਾ ਜੀਵਨ ਇੱਕ ਡੂੰਘੀ ਉਦਾਸੀ ਵਿੱਚ ਡੁੱਬ ਗਿਆ। ਉਹ ਹਰ ਰੋਜ਼ ਈਸ਼ਵਰ ਤੋਂ ਸਵਾਲ ਕਰਦੀ, ਹੇ ਪ੍ਰਭੂ, ਆਖਰ ਮੈਂ ਅਜਿਹਾ ਕਿਹੜਾ ਪਾਪ ਕੀਤਾ ਹੈ ਕਿ ਮੇਰੇ ਸਾਰੇ ਬੱਚੇ ਇਸ ਹਾਲਾਤ ਵਿੱਚ ਜਨਮ ਲੈ ਰਹੇ ਹਨ? ਭਗਤੋ, ਹੁਣ ਉਸ ਔਰਤ ਨੂੰ ਹੋਰ ਵੀ ਜ਼ਿਆਦਾ ਚਿੰਤਾ ਸਤਾਉਣ ਲੱਗੀ ਕਿ ਹੁਣ ਮੇਰੇ ਤਿੰਨ ਪੁੱਤਰ ਹੋ ਗਏ, ਪਰ ਤਿੰਨੇ ਹੀ ਅਪਾਹਿਜ ਹਨ। ਤਿੰਨੋਂ ਹੀ ਚੱਲਣ ਫਿਰਨ ਦੀ ਹਾਲਤ ਵਿੱਚ ਨਹੀਂ ਹਨ। ਇਹਨਾਂ ਦਾ ਭਵਿੱਖ ਕੀ ਹੋਵੇਗਾ? ਹੁਣ ਇਹਨਾਂ ਦਾ ਪਾਲਣ ਪੋਸ਼ਣ ਕੌਣ ਕਰੇਗਾ? ਮੈਂ ਕਿੰਨੇ ਦਿਨ ਜ਼ਿੰਦਾ ਰਹਾਂਗੀ? ਜਦੋਂ ਤੱਕ ਮੈਂ ਜੀਵਿਤ ਹਾਂ, ਉਦੋਂ ਤੱਕ ਤਾਂ ਇਹਨਾਂ ਦੀ ਦੇਖਭਾਲ ਮੈਂ ਕਰ ਸਕਦੀ ਹਾਂ, ਪਰ ਮੇਰੇ ਜਾਣ ਤੋਂ ਬਾਅਦ ਇਹਨਾਂ ਦਾ ਕੀ ਹੋਵੇਗਾ? ਇਹੀ ਚਿੰਤਾ ਉਸ ਔਰਤ ਨੂੰ ਖਾਏ ਜਾ ਰਹੀ ਸੀ। ਦੋਸਤੋ, ਹੁਣ ਚੌਥਾ ਸਾਲ ਲੱਗਦਾ ਹੈ ਤਾਂ ਚੌਥੇ ਸਾਲ ਵਿੱਚ ਉਸ ਔਰਤ ਨੂੰ ਚੌਥਾ ਪੁੱਤਰ ਹੁੰਦਾ ਹੈ, ਤਾਂ ਚੌਥਾ ਪੁੱਤਰ ਵੀ ਅਪਾਹਿਜ ਹੁੰਦਾ ਹੈ। ਉਹ ਚੌਥਾ ਪੁੱਤਰ ਵੀ ਉਸੇ ਹਾਲਤ ਵਿੱਚ ਹੁੰਦਾ ਹੈ। ਉਹ ਵੀ ਨਾ ਤਾਂ ਬਿਸਤਰੇ ਤੋਂ ਖੜਾ ਹੋ ਪਾਉਂਦਾ ਹੈ, ਨਾ ਚੱਲ ਪਾਉਂਦਾ ਹੈ। ਹੁਣ ਉਸ ਔਰਤ ਦੀ ਹੋਰ ਵੀ ਜ਼ਿਆਦਾ ਹਾਲਤ ਖਰਾਬ ਹੋ ਜਾਂਦੀ ਹੈ। ਉਹ ਸੋਚਣ ਲੱਗਦੀ ਹੈ ਕਿ ਮੇਰੀ ਕੁੱਖੋਂ ਹਮੇਸ਼ਾ ਅਪਾਹਜ ਪੁੱਤਰ ਹੀ ਜਨਮ ਲੈਂਦੇ ਹਨ। ਹੋ ਸਕਦਾ ਹੈ ਮੇਰੀ ਕੁੱਖ ਵਿੱਚ ਕੋਈ ਖਰਾਬੀ ਹੈ, ਮੇਰੀ ਕੁੱਖ ਹੀ ਖਰਾਬ ਹੈ। ਇਹੀ ਸੋਚ ਕੇ ਉਹ ਔਰਤ ਬਹੁਤ ਦੁਖੀ ਹੋ ਜਾਂਦੀ ਹੈ। ਹੁਣ ਕੁਝ ਦਿਨਾਂ ਬਾਅਦ ਪੰਜਵਾਂ ਸਾਲ ਲੱਗ ਜਾਂਦਾ ਹੈ ਅਤੇ ਪੰਜਵੇਂ ਸਾਲ ਵਿੱਚ ਉਸ ਔਰਤ ਨੂੰ ਪੰਜਵਾਂ ਪੁੱਤਰ ਹੁੰਦਾ ਹੈ। ਤਾਂ ਭਗਤੋ, ਪੰਜਵਾਂ ਪੁੱਤਰ ਵੀ ਉਹਨਾਂ ਦੀ ਤਰ੍ਹਾਂ ਹੀ ਹੁੰਦਾ ਹੈ ਜਿਵੇਂ ਕਿ ਪਹਿਲੇ ਚਾਰ ਪੁੱਤਰ ਹੋਏ ਸਨ। ਉਹ ਪੰਜਵਾਂ ਪੁੱਤਰ ਵੀ ਨਾ ਹੀ ਤਾਂ ਆਪਣੇ ਬਿਸਤਰੇ ਤੋਂ ਉੱਠ ਪਾਉਂਦਾ ਹੈ ਅਤੇ ਨਾ ਹੀ ਉਹ ਚੱਲ ਪਾਉਂਦਾ ਹੈ। ਹੁਣ ਉਹ ਔਰਤ ਆਪਣੀ ਪੂਰੀ ਆਸ ਛੱਡ ਦਿੰਦੀ ਹੈ ਅਤੇ ਸੋਚਣ ਲੱਗਦੀ ਹੈ, ਹੋ ਸਕਦਾ ਹੈ ਮੇਰੇ ਨਸੀਬ ਵਿੱਚ ਇਹ ਅਪਾਹਿਜ ਪੁੱਤਰ ਹੀ ਲਿਖੇ ਹਨ ਜਾਂ ਫਿਰ ਹੋ ਸਕਦਾ ਹੈ ਕਿ ਮੇਰੀ ਕੁੱਖ ਹੀ ਖਰਾਬ ਹੋਵੇ। ਇਹ ਸੋਚ ਕੇ ਉਹ ਔਰਤ ਬਹੁਤ ਦੁਖੀ ਹੋ ਜਾਂਦੀ ਹੈ ਅਤੇ ਹਮੇਸ਼ਾ ਘੁੱਟ-ਘੁੱਟ ਕੇ ਜੀਣ ਲੱਗਦੀ ਹੈ। ਉਸ ਔਰਤ ਨੂੰ ਹਮੇਸ਼ਾ ਇਹ ਚਿੰਤਾ ਸਤਾਉਣ ਲੱਗਦੀ ਹੈ ਕਿ ਮੇਰੇ ਜਾਣ ਤੋਂ ਬਾਅਦ ਇਹਨਾਂ ਪੰਜਾਂ ਪੁੱਤਰਾਂ ਦਾ ਕੀ ਹੋਵੇਗਾ, ਇਹਨਾਂ ਦਾ ਪਾਲਣ ਪੋਸ਼ਣ ਕੌਣ ਕਰੇਗਾ। ਇਹ ਚਿੰਤਾ ਉਸ ਔਰਤ ਨੂੰ ਖਾਏ ਜਾ ਰਹੀ ਸੀ। ਰੋਜ਼ ਖੂਨ ਦੇ ਹੰਝੂ ਪੀਂਦੀ ਸੀ, ਪਰ ਫਿਰ ਵੀ ਆਪਣੇ ਪੁੱਤਰਾਂ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਿਆ ਕਰਦੀ ਸੀ। ਹੁਣ ਕੁਝ ਸਮਾਂ ਲੰਘਣ ਤੋਂ ਬਾਅਦ ਉਸ ਔਰਤ ਦੇ ਘਰ ਵਿੱਚ ਇੱਕ ਚਿੱਟੀ ਬਿੱਲੀ ਆਉਂਦੀ ਹੈ ਅਤੇ ਉਹ ਬਿੱਲੀ ਉਸ ਔਰਤ ਦੇ ਘਰ ਵਿੱਚ ਰਹਿਣ ਲੱਗ ਜਾਂਦੀ ਹੈ। ਹੁਣ ਕੁਝ ਦਿਨ ਉਹ ਬਿੱਲੀ ਉਸ ਔਰਤ ਦੇ ਘਰ ਵਿੱਚ ਰਹਿੰਦੀ ਹੈ ਅਤੇ ਕੁਝ ਦਿਨ ਬਾਅਦ ਉਹ ਬਿੱਲੀ ਆਪਣੇ ਸੁੰਦਰ ਚਾਰ ਬੱਚਿਆਂ ਨੂੰ ਜਨਮ ਦਿੰਦੀ ਹੈ। ਜਦੋਂ ਬਿੱਲੀ ਆਪਣੇ ਚਾਰ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਉਸ ਔਰਤ ਦਾ ਪਹਿਲਾ ਬੱਚਾ ਬਿਲਕੁਲ ਠੀਕ ਹੋ ਜਾਂਦਾ ਹੈ। ਉਸ ਔਰਤ ਦਾ ਪਹਿਲਾ ਬੱਚਾ ਆਪਣੇ ਬਿਸਤਰੇ ਤੋਂ ਖੜਾ ਵੀ ਹੋਣ ਲੱਗਦਾ ਹੈ ਅਤੇ ਆਪਣੇ ਪੈਰਾਂ ਤੇ ਚੱਲਣ ਵੀ ਲੱਗ ਜਾਂਦਾ ਹੈ। ਹੁਣ ਉਹ ਔਰਤ ਬਹੁਤ ਖੁਸ਼ ਹੁੰਦੀ ਹੈ ਅਤੇ ਉੱਪਰ ਵਾਲੇ ਦਾ ਦਿਲੋਂ ਧੰਨਵਾਦ ਕਰਦੀ ਹੈ। ਹੁਣ ਔਰਤ ਉਹਨਾਂ ਬਿੱਲੀ ਦੇ ਬੱਚਿਆਂ ਨੂੰ ਆਪਣੇ ਕੋਲ ਹੀ ਰੱਖਦੀ ਹੈ ਅਤੇ ਉਹਨਾਂ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਦੀ ਹੈ। ਕੁਝ ਮਹੀਨੇ ਲੰਘਣ ਤੋਂ ਬਾਅਦ ਉਸ ਬਿੱਲੀ ਦਾ ਫਿਰ ਤੋਂ ਪ੍ਰਸਵ ਹੁੰਦਾ ਹੈ ਅਤੇ ਉਹ ਬਿੱਲੀ ਫਿਰ ਤੋਂ ਆਪਣੇ ਚਾਰ ਬੱਚਿਆਂ ਨੂੰ ਜਨਮ ਦਿੰਦੀ ਹੈ। ਤਾਂ ਇਸ ਵਾਰ ਉਸ ਔਰਤ ਦਾ ਦੂਜਾ ਲੜਕਾ ਠੀਕ ਹੋ ਜਾਂਦਾ ਹੈ। ਇਸੇ ਤਰੀਕੇ ਨਾਲ ਜਦੋਂ ਜਦੋਂ ਬਿੱਲੀ ਨੂੰ ਪ੍ਰਸਵ ਹੁੰਦਾ ਹੈ, ਉਦੋਂ ਉਦੋਂ ਉਸ ਔਰਤ ਦਾ ਹਰ ਬੱਚਾ ਠੀਕ ਹੁੰਦਾ ਜਾਂਦਾ। ਇਸੇ ਤਰੀਕੇ ਨਾਲ ਉਸ ਔਰਤ ਦੇ ਸਾਰੇ ਬੱਚੇ ਠੀਕ ਹੋ ਜਾਂਦੇ ਹਨ ਅਤੇ ਉਸ ਔਰਤ ਦੇ ਘਰ ਵਿੱਚ ਅੰਨ ਧਨ ਦੀ ਕੋਈ ਕਮੀ ਨਹੀਂ ਰਹਿੰਦੀ। ਬਿੱਲੀ ਨਾਲ ਜੁੜੇ ਵਿਸ਼ਵਾਸ ਅਤੇ ਮਾਨਤਾਵਾਂ।
ਸਾਡੇ ਸਨਾਤਨ ਸ਼ਾਸਤਰ ਵਿੱਚ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ, ਉਸ ਘਰ ਵਿੱਚ ਹੀ ਮਾਂ ਲਕਸ਼ਮੀ ਦਾ ਤੇਜ਼ ਗਤੀ ਨਾਲ ਆਗਮਨ ਹੁੰਦਾ ਹੈ। ਉਸ ਘਰ ਵਿੱਚ ਸੁੱਖ ਸ਼ਾਂਤੀ ਇੰਨੀ ਆ ਜਾਂਦੀ ਹੈ ਕਿ ਉਸ ਘਰ ਵਿੱਚ ਰਹਿਣ ਵਾਲੇ ਮਨੁੱਖ ਸੰਭਲ ਨਹੀਂ ਪਾਉਂਦੇ। ਜਿਸ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ, ਉਸ ਘਰ ਵਿੱਚ ਸੁੱਖ ਖੁਸ਼ਹਾਲੀ ਖੂਬ ਆਉਂਦੀ। ਪਰ ਸਾਡੇ ਸਨਾਤਨ ਸ਼ਾਸਤਰ ਵਿੱਚ ਅਜਿਹਾ ਕਿਹਾ ਗਿਆ ਹੈ ਕਿ ਬਿੱਲੀ ਨੂੰ ਘਰ ਵਿੱਚ ਪਾਲਣਾ ਅਸ਼ੁਭ ਮੰਨਿਆ ਜਾਂਦਾ ਹੈ। ਜਿਸ ਘਰ ਵਿੱਚ ਬਿੱਲੀਆਂ ਰੋਂਦੀਆਂ ਹਨ, ਉਹ ਵੀ ਬਹੁਤ ਅਸ਼ੁਭ ਹੁੰਦਾ ਹੈ। ਇਸ ਲਈ ਬਿੱਲੀਆਂ ਨੂੰ ਪਾਲਣਾ ਸਾਡੇ ਸਨਾਤਨ ਸ਼ਾਸਤਰ ਅਨੁਸਾਰ ਅਸ਼ੁਭ ਮੰਨਿਆ ਜਾਂਦਾ ਹੈ। ਸਾਡੇ ਸਨਾਤਨ ਸ਼ਾਸਤਰ ਵਿੱਚ ਅਜਿਹਾ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਕਿਸੇ ਵੀ ਸ਼ੁਭ ਕੰਮ ਲਈ ਜਾਂਦੇ ਹੋ ਅਤੇ ਜੇਕਰ ਬਿੱਲੀ ਤੁਹਾਡਾ ਰਸਤਾ ਕੱਟ ਜਾਵੇ ਤਾਂ ਉਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ ਤੇ ਤੁਹਾਡਾ ਉਹ ਕੰਮ ਵੀ ਨਹੀਂ ਬਣਦਾ। ਜੇਕਰ ਤੁਹਾਡੇ ਘਰ ਵਿੱਚ ਆ ਕੇ ਬਿੱਲੀ ਰੋਂਦੀ ਹੈ ਤਾਂ ਇਸ ਨੂੰ ਵੀ ਬਹੁਤ ਵੱਡਾ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਸਾਡੇ ਸਨਾਤਨ ਸ਼ਾਸਤਰ ਦੇ ਮੁਤਾਬਿਕ ਅਜਿਹਾ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਬਿੱਲੀਆਂ ਰੋਂਦੀਆਂ ਹਨ, ਉਸ ਘਰ ਵਿੱਚ ਕਿਸੇ ਨਾ ਕਿਸੇ ਦੀ ਅਕਾਲ ਮੌਤ ਹੋਣ ਦਾ ਡਰ ਹੁੰਦਾ ਹੈ। ਜਦੋਂ ਅਸੀਂ ਘਰ ਵਿੱਚ ਬਿੱਲੀਆਂ ਪਾਲਦੇ ਹਾਂ ਤਾਂ ਸਾਡੇ ਸਨਾਤਨ ਸ਼ਾਸਤਰ ਵਿੱਚ ਅਜਿਹਾ ਲਿਖਿਆ ਹੈ ਕਿ ਜਿੱਥੇ ਬਿੱਲੀਆਂ ਰਹਿੰਦੀਆਂ ਹਨ, ਉੱਥੇ ਨਕਾਰਾਤਮਕ ਊਰਜਾ ਆ ਜਾਂਦੀ ਹੈ। ਜਿਸ ਘਰ ਵਿੱਚ ਬਿੱਲੀਆਂ ਰਹਿੰਦੀਆਂ ਹਨ, ਉਸ ਘਰ ਵਿੱਚ ਵੀ ਨਕਾਰਾਤਮਕ ਊਰਜਾ ਦਾ ਪ੍ਰਭਾਵ ਹੋ ਜਾਂਦਾ ਹੈ। ਇਸ ਲਈ ਬਿੱਲੀਆਂ ਪਾਲਣਾ ਬਹੁਤ ਅਸ਼ੁਭ ਹੁੰਦਾ ਹੈ। ਜੇਕਰ ਤੁਹਾਨੂੰ ਅੱਧੀ ਰਾਤ ਵਿੱਚ ਬਿੱਲੀ ਦਿਖਾਈ ਦਿੰਦੀ ਹੈ ਤਾਂ ਇਸ ਨੂੰ ਵੀ ਬਹੁਤ ਵੱਡਾ ਅਪਸ਼ਗਨ ਮੰਨਿਆ ਜਾਂਦਾ ਹੈ। ਪਰ ਦੂਜਾ ਮਤ ਇਹ ਵੀ ਹੈ ਕਿ ਜਿਸ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ, ਉਸ ਘਰ ਵਿੱਚ ਮਾਂ ਲਕਸ਼ਮੀ ਦਾ ਆਗਮਨ ਹੋ ਜਾਂਦਾ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਅਜਿਹਾ ਮੰਨਿਆ ਜਾਂਦਾ ਹੈ ਕਿ ਜਿਸ ਘਰ ਵਿੱਚ ਬਿੱਲੀ ਪਾਲੀ ਜਾਂਦੀ ਹੈ ਜਾਂ ਬਿੱਲੀ ਵਾਰ-ਵਾਰ ਘਰ ਵਿੱਚ ਆ ਰਹੀ ਹੈ ਤਾਂ ਇਹ ਸਾਡੇ ਲਈ ਅਸ਼ੁਭ ਹੈ। ਸਾਡੇ ਘਰ ਵਿੱਚ ਜਿੱਥੇ-ਜਿੱਥੇ ਬਿੱਲੀ ਘੁੰਮਦੀ ਹੈ, ਉਸ ਜਗ੍ਹਾ ਤੇ ਨਕਾਰਾਤਮਕ ਊਰਜਾ ਆਉਂਦੀ ਹੈ ਅਤੇ ਸਾਡੇ ਘਰ ਵਿੱਚ ਮੌਜੂਦ ਸਕਾਰਾਤਮਕ ਊਰਜਾ ਦੀ ਵੀ ਹਾਨੀ ਹੁੰਦੀ ਹੈ। ਜਿਸ ਘਰ ਵਿੱਚ ਬਿੱਲੀ ਪਾਲੀ ਜਾਂਦੀ ਹੈ, ਉਸ ਘਰ ਦੇ ਮੈਂਬਰਾਂ ਦੀ ਸਿਹਤ ਤੇ ਵੀ ਬੁਰਾ ਅਸਰ ਪੈਂਦਾ ਹੈ। ਘਰ ਦੇ ਮੈਂਬਰ ਵਾਰ-ਵਾਰ ਕਿਸੇ ਬਿਮਾਰੀ ਦੀ ਲਪੇਟ ਵਿੱਚ ਆਉਂਦੇ ਰਹਿੰਦੇ ਹਨ। ਜੇਕਰ ਬਿੱਲੀ ਘਰ ਵਿੱਚ ਮਲ ਮੂਤਰ ਕਰਦੀ ਹੈ ਤਾਂ ਸਾਡੇ ਉੱਪਰ ਕਾਫੀ ਸਾਰੇ ਸੰਕਟ ਆਉਣ ਦੀ ਸੰਭਾਵਨਾ ਵੀ ਰਹਿੰਦੀ ਹੈ। ਅਜਿਹਾ ਵੀ ਮੰਨਿਆ ਜਾਂਦਾ ਹੈ ਕਿ ਤੁਹਾਡੇ ਘਰ ਦੀ ਪਾਲਤੂ ਬਿੱਲੀ ਜੇਕਰ ਅਚਾਨਕ ਕਿਤੇ ਚਲੀ ਜਾਵੇ ਤਾਂ ਸਮਝ ਲਓ ਕਿ ਆਉਣ ਵਾਲੇ ਕੁਝ ਹੀ ਸਮੇਂ ਵਿੱਚ ਤੁਹਾਡੇ ਨਾਲ ਅਸ਼ੁਭ ਘਟਨਾ ਹੋਣ ਵਾਲੀ ਹੈ।
ਬਿੱਲੀ ਦਾ ਸ਼ੁਭ ਸੰਕੇਤ ਕੀ ਹੈ? ਜੇਕਰ ਤੁਸੀਂ ਬਿੱਲੀ ਨੂੰ ਉਸਦੇ ਬੱਚੇ ਦੇ ਨਾਲ ਦੇਖ ਲੈਂਦੇ ਹੋ ਤਾਂ ਇਹ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਡੀ ਕਿਸੇ ਪੁਰਾਣੇ ਭਗਤ ਜਾਂ ਰਿਸ਼ਤੇਦਾਰ ਨਾਲ ਮੁਲਾਕਾਤ ਹੋਣ ਵਾਲੀ ਹੈ ਅਤੇ ਤੁਹਾਨੂੰ ਕੁਝ ਚੰਗੀ ਖਬਰ ਵੀ ਮਿਲ ਸਕਦੀ ਹੈ। ਜੇਕਰ ਦਿਵਾਲੀ ਦੀ ਰਾਤ ਤੁਹਾਡੇ ਘਰ ਬਿੱਲੀ ਆ ਜਾਵੇ ਤਾਂ ਇਹ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਨੂੰ ਧਨ ਦੀ ਪ੍ਰਾਪਤੀ ਹੋ ਸਕਦੀ ਹੈ। ਜੇਕਰ ਬਿੱਲੀ ਤੁਹਾਡੇ ਖੱਬੇ ਪਾਸੇ ਤੋਂ ਰਸਤਾ ਕੱਟਦੀ ਹੋਈ ਸੱਜੇ ਪਾਸੇ ਜਾਵੇ ਤਾਂ ਇਹ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਤੰਤਰ ਮੰਤਰ ਅਤੇ ਬਿੱਲੀ। ਜੇਕਰ ਬਿੱਲੀ ਦੀ ਝੋਲੀ ਨੂੰ ਕੱਪੜੇ ਵਿੱਚ ਬੰਨ੍ਹ ਕੇ ਆਪਣੀ ਬਾਂਹ ਤੇ ਬੰਨ੍ਹਿਆ ਜਾਵੇ ਤਾਂ ਨਜ਼ਰ ਦੋਸ਼ ਤੋਂ ਸਾਡਾ ਬਚਾਅ ਹੁੰਦਾ ਹੈ। ਜੇਕਰ ਕਿਸੇ ਦੀ ਕੁੰਡਲੀ ਵਿੱਚ ਰਾਹੂ ਅਸ਼ੁਭ ਹੈ ਅਤੇ ਰਾਹੂ ਦੀ ਵਜ੍ਹਾ ਨਾਲ ਪਰੇਸ਼ਾਨੀ ਆ ਰਹੀ ਹੈ ਤਾਂ ਰਾਹੂ ਦੇ ਅਸ਼ੁਭ ਪ੍ਰਭਾਵ ਤੋਂ ਬਚਣ ਲਈ ਘਰ ਵਿੱਚ ਬਿੱਲੀ ਪਾਲਣੀ ਚਾਹੀਦੀ ਹੈ, ਕਿਉਂਕਿ ਬਿੱਲੀ ਰਾਹੂ ਦੀ ਸਵਾਰੀ ਮੰਨੀ ਜਾਂਦੀ ਹੈ। ਬਿੱਲੀ ਦਾ ਰਸਤਾ ਕੱਟਣਾ। ਮੰਨਿਆ ਜਾਂਦਾ ਹੈ ਕਿ ਬਿੱਲੀ ਦੀ ਛੇਵੀਂ ਇੰਦਰੀ ਮਨੁੱਖ ਦੀ ਛੇਵੀਂ ਇੰਦਰੀ ਨਾਲੋਂ ਕਿਤੇ ਜ਼ਿਆਦਾ ਕਿਰਿਆਸ਼ੀਲ ਹੁੰਦੀ ਹੈ, ਜਿਸ ਕਾਰਨ ਉਸਨੂੰ ਹੋਣੀ ਅਣਹੋਣੀ ਦਾ ਪਹਿਲਾਂ ਹੀ ਅਹਿਸਾਸ ਹੋਣ ਲੱਗਦਾ ਹੈ। ਮਾਨਤਾ ਅਨੁਸਾਰ ਕਾਲੀ ਬਿੱਲੀ ਦਾ ਰਸਤਾ ਕੱਟਣਾ ਤਾਂ ਹੀ ਅਸ਼ੁਭ ਮੰਨਿਆ ਜਾਂਦਾ ਹੈ ਜਦੋਂ ਬਿੱਲੀ ਖੱਬੇ ਪਾਸੇ ਰਸਤਾ ਕੱਟਦੇ ਹੋਏ ਸੱਜੇ ਪਾਸੇ ਜਾਵੇ। ਹੋਰ ਕਿਸੇ ਸਥਿਤੀ ਵਿੱਚ ਬਿੱਲੀ ਦਾ ਰਸਤਾ ਕੱਟਣਾ ਸ਼ੁਭ ਨਹੀਂ ਮੰਨਿਆ ਜਾਂਦਾ। ਜਦੋਂ ਬਿੱਲੀ ਰਸਤਾ ਕੱਟ ਕੇ ਦੂਜੇ ਪਾਸੇ ਚਲੀ ਜਾਂਦੀ ਹੈ ਤਾਂ ਆਪਣੇ ਪਿੱਛੇ ਉਹ ਆਪਣੀ ਨਕਾਰਾਤਮਕ ਊਰਜਾ ਛੱਡ ਜਾਂਦੀ ਹੈ, ਜੋ ਕਾਫੀ ਦੇਰ ਤੱਕ ਉਸ ਮਾਰਗ ਤੇ ਬਣੀ ਰਹਿੰਦੀ ਹੈ। ਖਾਸ ਕਰਕੇ ਕਾਲੀ ਬਿੱਲੀ ਬਾਰੇ ਇਹ ਮੰਨਿਆ ਜਾਂਦਾ ਹੈ। ਹੋ ਸਕਦਾ ਹੈ ਕਿ ਪ੍ਰਾਚੀਨ ਕਾਲ ਦੇ ਜਾਣਕਾਰਾਂ ਨੇ ਇਸ ਲਈ ਇਹ ਅੰਧ ਵਿਸ਼ਵਾਸ ਫੈਲਾਇਆ ਹੋਵੇ ਕਿ ਬਿੱਲੀ ਦੇ ਰਸਤਾ ਕੱਟਣ ਤੇ ਅਸ਼ੁਭ ਹੁੰਦਾ ਹੈ। ਦਿੱਲੀ ਦਾ ਰੋਣਾ। ਬਿੱਲੀ ਦੇ ਰੋਣ ਦੀ ਆਵਾਜ਼ ਬਹੁਤ ਹੀ ਡਰਾਉਣੀ ਹੁੰਦੀ ਹੈ। ਨਿਸ਼ਚਿਤ ਹੀ ਇਸ ਨੂੰ ਸੁਣਨ ਨਾਲ ਸਾਡੇ ਮਨ ਵਿੱਚ ਡਰ ਅਤੇ ਸ਼ੰਕਾ ਦਾ ਜਨਮ ਹੁੰਦਾ ਹੈ। ਮੰਨਿਆ ਜਾਂਦਾ ਹੈ ਕਿ ਬਿੱਲੀ ਜੇ ਘਰ ਵਿੱਚ ਆ ਕੇ ਰੋਣ ਲੱਗੇ ਤਾਂ ਘਰ ਦੇ ਕਿਸੇ ਮੈਂਬਰ ਦੀ ਮੌਤ ਹੋਣ ਦੀ ਸੂਚਨਾ ਹੈ ਜਾਂ ਕੋਈ ਅਣਹੋਣੀ ਘਟਨਾ ਹੋ ਸਕਦੀ ਹੈ। ਬਿੱਲੀਆਂ ਦਾ ਆਪਸ ਵਿੱਚ ਝਗੜਾ। ਬਿੱਲੀਆਂ ਦਾ ਆਪਸ ਵਿੱਚ ਲੜਨਾ ਧਨ ਦੀ ਹਾਨੀ ਅਤੇ ਘਰ ਵਿੱਚ ਕਲੇਸ਼ ਦਾ ਸੰਕੇਤ ਹੈ। ਜੇਕਰ ਕਿਸੇ ਦੇ ਘਰ ਵਿੱਚ ਬਿੱਲੀਆਂ ਆਪਸ ਵਿੱਚ ਲੜ ਰਹੀਆਂ ਹਨ ਤਾਂ ਮੰਨਿਆ ਜਾਂਦਾ ਹੈ ਕਿ ਜਲਦੀ ਹੀ ਘਰ ਵਿੱਚ ਕਲੇਸ਼ ਉਤਪੰਨ ਹੋਣ ਵਾਲਾ ਹੈ। ਘਰੇਲੂ ਕਲੇਸ਼ ਨਾਲ ਹੀ ਧਨ ਦੀ ਹਾਨੀ ਹੁੰਦੀ ਹੈ।
ਇਨਸਾਨ ਅਤੇ ਬਿੱਲੀ ਦਾ ਰਿਸ਼ਤਾ। ਜਰਾ ਇੱਕ ਪਲ ਲਈ ਕਲਪਨਾ ਕਰੋ, ਤੁਸੀਂ ਥੱਕੇ ਹਾਰੇ ਦਿਨ ਭਰ ਦੇ ਕੰਮ ਤੋਂ ਬਾਅਦ ਜਿਵੇਂ ਹੀ ਆਪਣੇ ਘਰ ਦੇ ਦਰਵਾਜ਼ੇ ਤੋਂ ਅੰਦਰ ਕਦਮ ਰੱਖਦੇ ਹੋ, ਉਦੋਂ ਇੱਕ ਨਰਮ ਜਿਹੀ ਪਰਛਾਈ ਚੁੱਪਚਾਪ ਤੁਹਾਡੇ ਵੱਲ ਵਧਦੀ ਹੈ। ਉਸ ਦੀਆਂ ਅੱਖਾਂ ਵਿੱਚ ਚਮਕ, ਚਾਲ ਵਿੱਚ ਨਜ਼ਾਕਤ ਅਤੇ ਪੂਛ ਦਾ ਹਿਲਾਉਣਾ ਅਤੇ ਫਿਰ ਹੌਲੀ ਜਿਹੀ ਤੁਹਾਡੇ ਪੈਰਾਂ ਦੇ ਕੋਲ ਆ ਕੇ ਰਗੜਨਾ। ਜੀ ਹਾਂ, ਇਹ ਤੁਹਾਡੀ ਪਿਆਰੀ ਬਿੱਲੀ ਦਾ ਸਭ ਤੋਂ ਅਨੋਖਾ ਅੰਦਾਜ਼ ਹੈ ਕਹਿਣ ਦਾ, ਤੁਸੀਂ ਆ ਗਏ, ਮੈਂ ਤੁਹਾਡਾ ਇੰਤਜ਼ਾਰ ਕਰ ਰਹੀ ਸੀ। ਇਹ ਸਿਰਫ ਇੱਕ ਜਾਨਵਰ ਦਾ ਵਿਵਹਾਰ ਨਹੀਂ, ਬਲਕਿ ਭਾਵਨਾਵਾਂ ਨਾਲ ਭਰਿਆ ਇੱਕ ਰਿਸ਼ਤਾ ਹੈ। ਬਿੱਲੀਆਂ ਇਨਸਾਨਾਂ ਦੀਆਂ ਭਾਵਨਾਵਾਂ ਨੂੰ ਬਾਰੀਕੀ ਨਾਲ ਮਹਿਸੂਸ ਕਰਦੀਆਂ ਹਨ। ਜਦੋਂ ਤੁਸੀਂ ਉਹਨਾਂ ਨਾਲ ਗੱਲ ਕਰਦੇ ਹੋ ਤਾਂ ਉਹ ਤੁਹਾਡੀ ਆਵਾਜ਼ ਦੇ ਉਤਾਰ-ਚੜ੍ਹਾਅ ਨੂੰ ਸਮਝਦੀਆਂ ਹਨ। ਜਦੋਂ ਤੁਸੀਂ ਪਿਆਰ ਨਾਲ ਉਹਨਾਂ ਦੇ ਸਿਰ 'ਤੇ ਹੱਥ ਫੇਰਦੇ ਹੋ, ਉਹਨਾਂ ਦੀ ਪਿੱਠ ਨੂੰ ਹੌਲੀ ਜਿਹੀ ਸਹਿਲਾਉਂਦੇ ਹੋ ਜਾਂ ਉਹਨਾਂ ਦੀ ਠੋਡੀ ਦੇ ਹੇਠਾਂ ਉਂਗਲੀਆਂ ਫੇਰਦੇ ਹੋ ਤਾਂ ਉਹਨਾਂ ਦੇ ਦਿਲ ਵਿੱਚ ਇੱਕ ਡੂੰਘੀ ਸੰਤੁਸ਼ਟੀ ਅਤੇ ਸੁਰੱਖਿਆ ਦੀ ਭਾਵਨਾ ਜਨਮ ਲੈਂਦੀ ਹੈ। ਜੋ ਬਿੱਲੀਆਂ ਦਿਨ ਭਰ ਇਕੱਲੀਆਂ ਰਹਿੰਦੀਆਂ ਹਨ, ਉਹ ਤਾਂ ਇਸ ਆਪਣੇਪਨ ਦੀ ਹੋਰ ਵੀ ਜ਼ਿਆਦਾ ਭੁੱਖੀਆਂ ਹੁੰਦੀਆਂ ਹਨ। ਯਾਦ ਰੱਖੋ, ਬਿੱਲੀ ਨੂੰ ਦਿੱਤਾ ਗਿਆ ਤੁਹਾਡਾ ਪਿਆਰ ਕਦੇ ਵਿਅਰਥ ਨਹੀਂ ਜਾਂਦਾ। ਉਹ ਹਰ ਦਿਨ, ਹਰ ਪਲ ਆਪਣੇ ਤਰੀਕੇ ਨਾਲ ਉਸਦਾ ਬਦਲਾ ਚੁਕਾਉਂਦੀ ਹੈ। ਕਦੇ ਤੁਹਾਡੇ ਕੋਲ ਆ ਕੇ ਚੁੱਪਚਾਪ ਬੈਠ ਕੇ, ਕਦੇ ਆਪਣੇ ਮਿਆਉ ਨਾਲ ਅਤੇ ਕਦੇ ਬਸ ਆਪਣੀਆਂ ਨਜ਼ਰਾਂ ਨਾਲ ਤੁਹਾਨੂੰ ਇਹ ਅਹਿਸਾਸ ਦਿਵਾ ਕੇ ਕਿ ਤੁਸੀਂ ਉਸ ਲਈ ਪੂਰੀ ਦੁਨੀਆ ਹੋ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਵਾਸਤੂ ਸ਼ਾਸਤਰ ਦੇ ਉਪਾਅ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਅਜ਼ਮਾਓ। ਸਾਡਾ ਚੈਨਲ ਇਸ ਵੀਡੀਓ ਦੁਆਰਾ ਕਿਸੇ ਵੀ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦਾ। ਅੱਜ ਦੀ ਇਹ ਜਾਣਕਾਰੀ ਜੇਕਰ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਵੀ ਦਬਾ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।